ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਇਹ ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਜਦੋਂ ਜ਼ਿਲ੍ਹਾ ਸੰਗਰੂਰ ਦੱਸੀਦਾ ਤਾਂ ਕਈ ਵੀਰਾਂ ਜਿਹੜੇ ਭਰਾ ਮੁਕਤਸਰ, ਬਠਿੰਡਾ, ਫਰੀਦਕੋਟ ਇਧਰੋਂ ਵੀਡੀਓ ਦੇਖਦੇ ਆ ਤੇ ਇਹ ਨਾ ਲੱਗੇ ਵੀ ਬਹੁਤਾ ਦੂਰ ਆ ਧਨੌਲਾ, ਇਸ ਕਰਕੇ ਕਹਿ ਦਿੰਦਾ ਵੀ ਜਦੋਂ ਬਰਨਾਲਾ ਲੰਘੋਗੇ ਨਾਲ ਹੀ ਧਨੌਲਾ ਆ ਜਾਂਦਾ ਤੇ ਧਨੌਲੇ ਦੇ ਜਮਾਂ ਨਾਲ ਇਹ ਪਿੰਡ ਹੈ ਲੋਹਾਖੇੜਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਬਾਈ ਪ੍ਰਦੀਪ ਕੋਲੇ ਵੀਡੀਓ ਬਣ ਰਹੀ ਹੈ। ਦਸ ਕੁ ਨਗ ਅੱਜ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਉਣੇ ਆ। ਇਹਨਾਂ ਦੇ ਵਿੱਚ ਇੱਕ ਗਾਂ, ਜਿਹੜੇ ਭਰਾ ਘੱਟ ਕੇਅਰ ਕਰਦੇ ਆ, ਗਰਮੀ ਨੂੰ ਧਿਆਨ 'ਚ ਰੱਖ ਕੇ ਗਾਂ ਖਰੀਦਣਾ ਚਾਹੁੰਦੇ ਆ, ਉਹਨਾਂ ਵਾਸਤੇ ਸੋਹਣੀ ਗਾਂ ਖੜੀ ਹੈ ਇੱਕ, ਤੋਰ ਕੇ ਵੀ ਦਿਖਾਊਂਗਾ। ਬਾਕੀ ਨਗ ਹੋਰ ਵੀ ਇੱਥੇ ਹਾਜ਼ਰ ਹੈ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਤੁਸੀਂ ਦੋਸਤੋ ਆਪਦੀ ਸਮਝ ਨਾਲ ਖਰੀਦਦੇ ਹੋ, ਤਸੱਲੀ ਕਰਨ ਦਾ ਹੱਕ ਹੁੰਦਾ, ਉਹਦੇ 'ਚ ਕਿੰਨੇ ਕੁ ਸੀਰੀਅਸ ਹੋ ਕੇ ਤੁਸੀਂ ਤਸੱਲੀ ਕਰਦੇ ਹੋ ਉਹ ਤੁਹਾਡੇ ਤੇ ਡਿਪੈਂਡ ਕਰਦਾ। ਸੋ ਆਪਦੀ ਸਮਝ ਨਾਲ ਪਸ਼ੂ ਖਰੀਦਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਇਹ ਨਗ ਤੁਹਾਨੂੰ ਕੁਛ ਜਿਹੜੇ ਉਹ ਤੋਰ ਕੇ ਵੀ ਦਿਖਾ ਦਿਆਂਗੇ। ਛੋਟੀ ਵੀਡੀਓ ਰਹਿਣੀ, ਹਾਲਾਂਕਿ ਅੰਦਰ ਗਾਵਾਂ ਮੈਂ ਥੋੜਾ ਜ਼ੂਮ ਕਰਾਂ ਤਾਂ ਤੁਹਾਨੂੰ ਇੱਥੋਂ ਦਿਖਾ ਹੀ ਦਿੰਦਾ ਵੀ ਅੰਦਰ ਗਾਵਾਂ ਖੜੀਆਂ ਹੈ। ਤੁਹਾਨੂੰ ਸ਼ਾਇਦ ਇਹਨਾਂ ਜਾਲੀ ਦੇ ਵਿੱਚ ਦੀ ਕੁਛ ਗਾਵਾਂ ਦਾ ਭੁਲੇਖਾ ਪਊਗਾ। ਇਹ ਬਰਾਂਡਾ ਵੀ ਭਰਿਆ ਹੋਇਆ, ਪਰ ਵੀਡੀਓ ਕਿਉਂਕਿ ਬਹੁਤੀ ਲੰਬੀ ਨਾ ਬਣੇ, ਪਸ਼ੂ ਰੂਟੀਨ 'ਚ ਹੀ ਹੁੰਦੇ ਆ ਤੇ ਰੂਟੀਨ 'ਚ ਹੀ ਵੀਡੀਓ ਬਣਾਉਣੇ ਆ, ਤਾਂ ਅਸੀਂ ਦਸ ਕੁ ਨਗ ਦਿਖਾਵਾਂਗੇ। ਪ੍ਰਦੀਪ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਹਾਜ਼ਰ ਨਗ ਕਿੰਨੇ ਹੋਣਗੇ?
ਟੋਟਲ ਜਾਨਵਰ ਤਾਂ ਬਾਈ ਹੈਗੇ ਨੇ ਇੱਕੀ ਆਪਣੇ ਕੋਲੇ, ਤੇ ਕੈਮਰੇ ਸਾਹਮਣੇ ਆਪਾਂ ਟੋਟਲ ਦਸ ਤੋਂ ਗਿਆਰਾਂ ਦਿਖਾਵਾਂਗੇ।
ਠੀਕ ਹੈ। ਠੀਕ ਹੈ।
ਤੇ ਬਾਕੀ ਬਾਈ ਹੋਰ ਸੀ ਵਹਿੜਾਂ ਤਾਂ ਆਪਣੇ ਕੋਲੇ ਜ਼ਿਆਦਾ ਸੀ।
ਹੂੰ
ਇੱਕ ਤਾਂ ਰਾਤ ਭਰਾ ਆ ਗਏ ਇੱਥੋਂ ਦੇ ਦਿੱਲੀ ਦੇ, ਚਾਰ ਗਊਆਂ ਉਹਨਾਂ ਨੇ ਲਈਆਂ।
ਹਾਂ,
ਇੱਕ ਆਏ ਸੀ ਚਰਖੀ ਦਾਦਰੀ ਦੇ, ਚਾਰ ਉਹਨਾਂ ਨੇ ਲਈਆਂ।
ਹੂੰ
ਇੱਕ ਇੱਥੇ ਲੋਕਲ ਨੇੜੇ ਨੇੜੇ ਆਪਾਂ ਸੇਲ ਕੀਤੀਆਂ ਨੇ, ਜਿਹੜੀ ਉਦੋਂ ਆਪਾਂ ਵੀਡੀਓ ਪਾਈ ਸੀ, ਕੁਛ ਉਹਨਾਂ ਚੋਂ ਜਾਨਵਰ ਸੇਲ ਕੀਤੇ ਆ, ਕੁਛ ਉਦੋਂ ਜਿਹੜੀਆਂ ਸੂਈਆਂ ਗਾਈਆਂ ਸੀ ਅੰਦਰ ਉਹਨਾਂ ਚੋਂ ਕੀਤੀ ਆ।
ਹੂੰ ਅੱਛਾ, ਠੀਕ ਹੈ।
ਬਾਕੀ ਗੱਲ ਹੋਰ ਆ ਬਾਈ ਜਗਜੀਤ, ਵੈਸੇ ਆਪਾਂ ਦੇਖੋ ਹਰੇਕ ਵੀਡੀਓ ਦੇ ਵਿੱਚ ਇਹ ਕਹਿਣਾ, ਕਿਉਂਕਿ ਆਪਣਾ ਰੂਟੀਨ ਬਾਈ ਵਪਾਰ ਦਾ ਕੰਮ ਆ, ਕਿਉਂਕਿ ਰੂਟੀਨ 'ਚ ਆਪਾਂ ਜਾਨਵਰ ਸੇਲ ਕਰਦੇ ਆ, ਰੂਟੀਨ 'ਚ ਹੀ ਲੈਂਦੇ ਆ।
ਹੂੰ ਠੀਕ ਹੈ।
ਹਮੇਸ਼ਾ ਆਪਾਂ ਇਹ ਗੱਲ ਪਹਿਲਾਂ ਹੀ ਕਹਿੰਦੇ ਹੁੰਦੇ ਆ ਵੀ ਬਾਈ ਦੁੱਧ ਨਾ ਤਾਂ ਆਪਾਂ ਕਦੇ ਗਾਰੰਟੀ ਕਿਸੇ ਨੂੰ ਦਿੱਤੀ ਆ।
ਹੂੰ
ਦੁੱਧ ਦੇਖੋ ਬੰਦੇ ਦੀ ਕੇਅਰ ਦੇ ਉੱਤੇ ਡਿਪੈਂਡ ਕਰਦਾ। ਜੇ ਆਪਾਂ ਗਾਂ ਚਾਲੀ ਕਿਲੋ ਵਾਲੀ ਲੈ ਲਈ, ਅੱਗੇ ਕੇਅਰ ਰੱਖ ਰਖਾਵ ਬਾਈ ਦਾ ਅੱਗੇ ਨਹੀਂ ਨੌਲੇਜ ਚਲੋ ਜਾਂ ਕਿਵੇਂ ਵੀ ਆ, ਤਾਂ ਨਹੀਂ ਦੁੱਧ ਦਿੰਦੀਆਂ।
ਹੂੰ ਸਹੀ ਹੈ।
ਹੁਣ ਬਾਈ ਆਪਾਂ ਤੋਂ ਜਿਹੜਾ ਇੱਕ ਨਵੇਂ ਸ਼ਹਿਰ ਦੇ ਲੈ ਕੇ ਗਏ ਸੀ ਵਹਿੜਾਂ, ਉਹਨਾਂ ਨੇ ਵੀ ਆਪਾਂ ਤੋਂ ਦੋ ਵਹਿੜਾਂ ਪਰਚੇਜ ਕੀਤੀਆਂ ਨੇ, ਕੱਲ ਲੈ ਗਏ ਉਹ ਚੜਾ ਕੇ।
ਹੂੰ ਹੂੰ
ਹੁਣ ਉਹਨਾਂ ਨੂੰ ਆਪਾਂ ਪੱਚੀ ਪੱਚੀ ਕਿਲੋ ਦੁੱਧ ਕਹਿ ਕੇ ਦਿੱਤੇ। ਕੋਈ ਵੀਰ ਉਹਨਾਂ ਦਾ ਨੰਬਰ ਮੰਗੂ, ਆਪਾਂ ਨੰਬਰ ਵੀ ਸ਼ੇਅਰ ਕਰ ਦਾਂਗੇ। ਇਸ ਟਾਈਮ ਇੱਕ ਵਹਿੜ ਅਠੱਤੀ ਕਿਲੋ ਤੇ ਚੱਲਦੀ ਪਈ ਆ, ਪਲੂਣਾ ਵੱਛੀਆਂ ਤੀਹ ਤੀਹ ਤੋਂ ਬਾਹਰ ਚੱਲ ਰਹੀਆਂ ਨੇ।
ਠੀਕ ਹੈ,
ਮੰਨ ਕੇ ਆਪਾਂ ਨੇ ਉਹਨਾਂ ਨੂੰ ਪੱਚੀ ਪੱਚੀ ਕਿਲੋ ਹੀ ਕਹਿ ਕੇ ਦਿੱਤਾ ਸੀ।
ਸਹੀ ਹੈ।
ਮੇਨ ਗੱਲ ਇਹ ਆ ਬਾਈ, ਦੇਖੋ ਆਪਣਾ ਕੰਮ ਇੱਕ ਵੀ ਆਪਾਂ ਜਾਨਵਰ ਅੱਗੋਂ ਲੈਂਦੇ ਆ, ਪਰਚੇਜ ਕਰਦੇ ਆ ਆਪਾਂ ਵੀ ਸਾਰੇ ਭੈਣ ਭਾਈਆਂ ਤੋਂ, ਜਿੱਦਾਂ ਦੀ ਡਿਟੇਲ ਆਪਾਂ ਨੂੰ ਅੱਗੋਂ ਮਿਲਦੀ ਉਦਾਂ ਆਪਾਂ ਸ਼ੇਅਰ ਕਰ ਦਿੰਦੇ ਆ।
ਹੂੰ ਹੂੰ ਸਹੀ ਹੈ।
ਮੇਨ ਗੱਲ ਆ ਬਾਈ ਆਪਣੀ, ਮੰਨ ਕੇ ਆਪਾਂ ਇਹ ਕਹਿੰਦੇ ਬਈ ਆਪਣੀ ਸਮਝ ਨਾਲ ਖਰੀਦੋ, ਕਿਉਂਕਿ ਸਾਹਾਂ ਵਾਲੀ ਚੀਜ਼ ਆ, ਕਿਤੋਂ ਵੀ ਖਰੀਦੇ ਆਪਣੇ ਪਿੱਛੇ ਨਹੀਂ ਹੈਗਾ।
ਹੂੰ
ਕਿਉਂਕਿ ਬਾਈ ਜਦੋਂ ਚੀਜ਼ ਵੇਚਣੀ ਹੁੰਦੀ ਉਦੋਂ ਕੋਈ ਹੋਰ ਹੁੰਦਾ, ਬਾਅਦ ਚ ਅਗਲਾ ਫਿਰ ਹੋਰ ਕਰ ਦਿੰਦਾ।
ਸਹੀ ਹੈ। ਇਹ ਜਿਹੜੀ ਇਹ ਪਹਿਲੇ ਨੰਬਰ ਤੇ ਗਾ।
ਜਿਆਦੇ ਬੱਚੀਆਂ ਬਾਈ ਪਲੂਣਾ ਨੇ ਜੀ ਤੇ ਚਾਰ ਪੰਜ ਆਪਣੇ ਕੋਲੇ।
ਹੂੰ
ਪਹਿਲਣ ਵੱਛੀ ਆ ਬਾਈ ਦੋਂਦੀ ਐਂ ਪੁੱਤੋਰੀ। ਹਲੇ ਬਾਈ ਮਾਲਕਾਂ ਦੇ ਹਿਸਾਬ ਨਾਲ ਤਾਂ ਇਹਦੇ ਬਾਰਾਂ ਦਿਨ ਪਏ ਆ।
ਹੂੰ
ਸਿੱਧੀ ਹੋ ਪੁੱਤ।
ਤੇ ਭਲਾਂ ਬਾਈ ਇਹਨੇ ਚਾਲੂ ਕਰਤੀਆਂ ਕਰਮ ਵਾਲੀ ਨੇ, ਆਦੇ ਨਜ਼ਦੀਕ ਤੋਂ ਦਿਖਾ ਦਿੰਨੇ ਆ।
ਹੂੰ।
ਤੇ ਠੰਡੀ ਸੀਲ ਆ, ਦੁੱਧ ਕਰਮ ਵਾਲੀ ਪਹਿਲੇ ਸੂਈ ਪੱਚੀ ਕਿਲੋ ਦੁੱਧ ਇਹ ਪਾ ਦੂਗੀ।
ਕੀ ਕੀਮਤ ਇਹਦੀ?
ਇਹਦੀ ਬਾਈ ਜਿਹੜੀ ਅੱਜ ਵਾਲਾ ਰੇਟ ਆ ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ ਵੱਛੀ ਦਾ।
ਠੀਕ ਹੈ। ਸੋ ਦੋਸਤੋ, ਪਹਿਲਣ ਵੈੜ ਇਹ ਦਿਨ ਹਜੇ ਲਊਗੀ ਸੂਣ ਚ। ਲਿਆ ਬਾਈ, ਭਲੂਣ ਪਾਉਣੀ ਸ਼ੁਰੂ ਕਰਤੀ ਹੈ। ਇੱਕ ਲੱਖ ਤੇ ਪੰਜ ਹਜ਼ਾਰ ਅੱਜ ਦਾ ਰੇਟ ਆ ਤੇ ਰੇਟ ਇਹ ਫਿਕਸ ਨਹੀਂ ਗੇ, ਜਿਹੜਾ ਵੀਰ ਆਊਗਾ ਉਹਦਾ ਮਾਣ ਤਾਣ ਕੀਤਾ ਜਾਊਗਾ। ਮਤਲਬ ਤੁਸੀਂ ਆਓਗੇ ਤਾਂ ਗਾਂ ਲੈ ਕੇ ਜਾਓਗੇ, ਰੇਟ ਪਿੱਛੇ ਮੈਨੂੰ ਉਮੀਦ ਹੈ ਵੀ ਤੁਹਾਡਾ ਸ਼ਾਇਦ ਫਰਕ ਨਾ ਪਵੇ।
ਚੱਲ ਬੇਟੇ ਬਾਈ ਅੱਜ ਤੱਕ ਵੈਸੇ ਆਪਾਂ ਕੋਈ ਵੀ ਭਰਾ ਦੇਖੋ ਆਪਣੇ ਕੋਲੇ ਜਿੰਨੇ ਵੀ ਗਾਹਕ ਆਉਂਦੇ ਨੇ, ਕੀ ਕਹਿਣਾ ਕੋਈ ਭਰਾ ਹੋ ਸਕਦਾ ਜੋ ਆਪਣੇ ਕੋਲੋਂ ਖਾਲੀ ਮੁੜ ਜੂ, ਆਪਾਂ ਕਦੇ ਖਾਲੀ ਨਹੀਂ ਮੁੜਿਆ।
ਹੂੰ। ਹਾਂ।
ਇੱਕ ਗੱਲ ਹੋਰ ਹੁੰਦੀ ਆ ਬਾਈ, ਆਪਾਂ ਨਜਾਇਜ਼ ਰੇਟ ਮੰਗਦੇ ਨਹੀਂ।
ਹੂੰ।
ਬਾਕੀ ਹੋਰ ਵੀ ਬਾਈ ਜਿਹੜਾ ਵੀਰ ਹੁਣ ਆਹ ਹਫਤੇ ਦੇ ਵਿੱਚ ਵਹਿੜਾਂ ਪਰਚੇਜ ਕਰ ਲੂ ਉਹ ਸਹੀ ਆ, ਕਿਉਂਕਿ ਬਾਈ ਪਿੰਡਾਂ ਦੇ ਵਿੱਚ ਮਾਲ ਐਨੀਮਲ ਬਹੁਤ ਘੱਟ ਨੇ।
ਸਹੀ।
ਦੂਜੇ ਨੰਬਰ ਤੇ ਹੋਰ ਵੀ ਗੱਲ ਆ ਬਾਈ ਨਾਲ, ਜਿੱਦਾਂ ਹੁਣ ਇਦੋਂ ਬਾਅਦ ਸਾਰੇ ਭਰਾ ਕੰਮ ਚੋਂ ਫ੍ਰੀ ਹੋ ਗਏ, ਕਿਉਂਕਿ ਰੇਟ ਜਾਨਵਰ ਦਾ ਆਟੋਮੈਟਿਕ ਤੇਜ਼ ਹੋ ਜਾਂਦਾ।
ਹਾਂ, ਸਹੀ ਹੈ।
ਹਾਂਜੀ, ਪਹਿਲਾ ਸੂਆ ਵੱਛੀ ਆ ਬਾਈ, ਬਹੁਤ ਪਿਆਰੀ।
ਇਹਦੇ ਨਾਲ ਦੀ ਗਾਂ ਬਾਈ? ਹੂੰ।
ਜੇ ਕਿਸੇ ਵੀਰ ਨੇ ਬਾਈ ਜੋੜਾ ਪਰਚੇਜ ਕਰਨਾ ਤਾਂ ਦੋ ਲੱਖ ਤੇ ਦਸ ਹਜ਼ਾਰ ਦੀ ਦੇ ਦਾਂਗੇ, ਤੇ ਕੱਲੀ ਵੱਛੀ ਦੇਵਾਂਗੇ ਬਾਈ ਜੀ ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਠੀਕ ਹੈ। ਠੀਕ ਹੈ। ਸੋ ਦੋਸਤੋ, ਜੋੜਾ ਦੋ ਲੱਖ ਤੇ ਦਸ ਹਜ਼ਾਰ ਦਾ,
ਪਹੁੰਚ ਦੇ ਦਾਂਗੇ ਬਾਈ ਜੀ ਡੇਢ ਸੌ ਕਿਲੋਮੀਟਰ ਤੱਕ, ਪਰ ਰੇਟ ਫਿਕਸ।
ਦੋ ਦੋ ਦਸ ਚ ਪਹੁੰਚ, ਪਰ ਰੇਟ ਫਿਕਸ ਹੋਊਗਾ। ਤੁਸੀਂ ਇਕੱਲੀ ਵੈੜ ਖਰੀਦਦੇ ਹੋ ਤਾਂ ਰੇਟ ਅਲੱਗ ਹੈ। ਹੱਥੀਂ ਚਵਾਈ ਵਾਲਾ ਥਣ, ਸੋਹਣਾ ਹਵਾਨਾ ਹੈ। ਬਾਕੀ ਢਾਂਚਾ ਤੁਸੀਂ ਹੁਣ ਵੀਡੀਓ 'ਚ ਦੇਖ ਲਿਆ, ਕੈਮਰੇ ਦੇ ਵਿੱਚ ਫੁੱਲ ਹੀ ਪਸ਼ੂ ਦਿਸਦਾ ਹੁੰਦਾ, ਹਰੇਕ ਐਂਗਲ ਤੋਂ ਚੈੱਕ ਤੁਸੀਂ ਕਰਨਾ ਹੁੰਦਾ।
ਬਾਕੀ ਬਾਈ ਆਪਾਂ ਅੱਜ ਤੱਕ ਜਿੰਨੀਆਂ ਵੀਡੀਓ ਬਣਾਉਣੇ, ਆਪਾਂ ਜੇ ਛੋਟੀ ਆ ਤਾਂ ਛੋਟੀ ਦੱਸਾਂਗੇ, ਵੱਡੀ ਆ ਤਾਂ ਵੱਡੀ, ਜਿਹੜਾ ਜੋ ਸੂਆ ਜੋ ਰਿਪੋਰਟ ਆ।
ਹੂੰ।
ਹੁਣ ਬਾਈ ਨਾਰਮਲ ਦੁੱਧ ਦੇ ਵੱਛੀ ਵਧੀਆ ਕੇਅਰ ਵਾਲੇ ਵੀਰ ਕੋਲੇ ਤੀਹ ਕਿਲੋ ਦੁੱਧ ਪਾ ਦੂਗੀ, ਨਹੀਂ ਪੱਚੀ ਕਿਲੋ ਵਾਲਾ ਬਾਈ ਕੋਈ ਰੌਲਾ ਹੀ ਨਹੀਂ, ਵੈਸੇ ਤੀਹ ਕਿਲੋ ਦੁੱਧ ਇਹ ਦੇ ਦੂਗੀ।
ਹੂੰ।
ਬਹੁਤ ਸੋਹਣੇ ਢਾਂਚੇ ਦੀ ਆ।
ਠੀਕ ਹੈ। ਹੂੰ।
ਤੇ ਜਿੱਦਾਂ ਮੰਨ ਕੇ ਕਿਸੇ ਵੀਰ ਨੇ ਜੋੜੀ ਲੈਣੀ ਹੋਈ ਤੇ ਆਪਾਂ ਦੋ ਲੱਖ ਤੇ ਦਸ ਹਜ਼ਾਰ ਦਾ ਜੋੜਾ ਦੇ ਦਾਂ।
ਹਾਂ, ਠੀਕ ਹੈ। ਇਹਦੇ ਨਾਲ ਗਾਂ ਬਾਈ?
ਪਹਿਲਾ ਸੂਆ ਵੱਛੀ ਆ ਬਾਈ, ਚਾਰ ਦੰਦ, ਬਹੁਤ ਪਿਆਰੀ ਵੱਛੀ ਆ ਬਾਈ, ਤਿਆਰੀ ਬੜੀ ਸੋਹਣੀ ਕੀਤੀ ਆ।
ਠੀਕ ਹੈ। ਹੂੰ।
ਦਿਨ ਮੰਨ ਕੇ ਚਲੋ ਇਹਦੇ ਪੂਰੇ ਆ, ਦੋ ਦਿਨ ਚਾਰ ਦਿਨ ਕੱਢ ਵੀ ਸਕਦੀ ਆ, ਟਿਕ ਜੀ ਬਾਈ ਹਫਤਾ ਵੀ ਲੈ ਸਕਦੀ ਆ।
ਹੂੰ।
ਇਹ ਜਾਨਵਰ ਅੱਜ ਹੀ ਆਏ ਨੇ ਬਾਈ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਸਵਾ ਲੱਖ ਰੁਪਇਆ ਵੱਛੀ ਦਾ, ਦੁੱਧ ਤੀਹ ਕਿਲੋ ਤੋਂ ਬਾਹਰ ਵੱਛੀ ਪਾ ਦੂ ਬਾਈ।
ਠੀਕ। ਲਿਆਈ ਬਾਈ।
ਜਿਆਦੇ ਜਾਨਵਰ ਬਾਈ ਆਪਣੇ ਕੋਲੋਂ ਤੀਹ ਤੋਂ ਪਲੱਸ ਵਾਲੇ ਨੇ ਵੀ, ਬਹੁਤ ਬਾਈਆਂ ਦੇ ਫੋਨ ਆਉਂਦੇ ਸੀ ਤੀਹ ਪੈਂਤੀ ਪੈਂਤੀ ਕਿਲੋ ਵਾਲੀਆਂ ਵੱਛੀਆਂ ਲੈਣੀਆਂ ਨੇ।
ਹੂੰ। ਹੂੰ।
ਬਾਕੀ ਜਿੰਨੇ ਜਾਨਵਰ ਦਿਖਾਵਾਂਗੇ ਬਾਈ ਟਿਪ ਟੌਪ ਹੀ ਦਿਖਾਵਾਂਗੇ, ਸਾਰੇ ਹੱਥੀਂ ਚਵਾਈ ਵਾਲੇ ਨੇ।
ਠੀਕ।
ਮਸ਼ੀਨ ਤੇ ਤਾਂ ਚਲੋ ਜਿਹੜਾ ਜਾਨਵਰ ਮਰਜ਼ੀ ਲਾ ਲਓ, ਇੰਨੀ ਕੁ ਜ਼ਿਆਦਾ ਬਾਈ ਚਮਕ ਦਮਕ ਆ, ਮੰਨ ਕੇ ਨਮਾਈ ਨਹੀਂ ਹੋਇਆ।
ਹੂੰ।
ਨਜ਼ਦੀਕ ਤੋਂ ਦਿਖਾ ਦਿਓ ਮਾੜਾ ਜਿਹਾ ਵੀ ਇੰਨੀ ਕੁ ਪਾਲਸ ਇਹਦੇ ਵਿੱਚ, ਆਦੇ ਸਾਰਾ ਰੇਤੇ ਨਾਲ ਇਹ ਭਰੀ ਪਈ ਆ, ਇੰਨੀ ਕੁ ਪਾਲਸ ਆ ਮੰਨ ਕੇ ਇਹਦੇ ਵਿੱਚ ਚਮਕ ਤੇ ਢਾਂਚਾ ਬੜਾ ਸੋਹਣਾ ਬਾਈ।
ਹੂੰ। ਸੋ ਦੋਸਤੋ, ਹੱਥੀਂ ਚਵਾਈ ਵਾਲਾ ਥਣ, ਫਿਕਸ ਜਿਹਾ ਹਵਾਨਾ ਹੈ।
ਅੱਗੋਂ ਹਾਂ ਸਾਰੀ ਇਹ ਵੱਛੀਆਂ ਦੀ ਬਾਈ ਡਿਟੇਲ ਆ ਜਿਹੜੀ ਆਪਣੇ ਕੋਲੇ ਇਨਫੋਰਮੇਸ਼ਨ ਕੋਲੇ ਆ ਜੋ ਆਪਾਂ ਨੂੰ ਦਿੱਤੀ ਆ।
ਠੀਕ ਹੈ।
ਅੱਗੇ ਫੇਰ ਬਾਈ ਪਹਿਲਾ ਸੂਆ ਵੱਛੀ ਆ ਗਈ ਕਰਮਾਂ ਵਾਲੀ, ਤੋਰ ਬਾਈ।
ਕਿੰਨੇ ਦਿਨ ਲਊ ਪ੍ਰਦੀਪ?
ਇਹ ਵੀ ਬਾਈ ਤਿਆਰੀ ਹੈ ਵੱਛੀ, ਪੰਜ ਚਾਰ ਦਿਨ ਕੱਢ ਸਕਦੀ ਆ। ਹੁਣ ਇਹ ਬਾਈ ਜਿੱਦਾਂ ਹੁਣ ਇਹ ਵੀਰੇ ਤੋਂ ਆਪਾਂ ਲਈ ਆ, ਚਲੋ ਉਹ ਵੀ ਵੀਡੀਓ ਵੇਖਦੀ ਨੇ ਜਿੱਥੋਂ ਆਪਾਂ ਪਰਚੇਜ ਕਰਦੇ।
ਹੂੰ।
ਉਹਨਾਂ ਦਾ ਕੱਲੀ ਵੱਛੀ ਦਾ ਬਾਈ ਮੰਨ ਕੇ ਚੱਲ ਆਪਾਂ ਦੋ ਪੰਜ ਮੰਗਦੇ ਸੀ ਉਹ, ਹੁਣ ਆਪਾਂ ਕਿੰਨਾ ਕੁ ਮੰਨ ਲੈਣ ਜਾਣ ਵੀਰ ਕਿੰਨਾ ਕੁ ਤੋੜ ਲੂ ਹਨਾ।
ਅੱਛਾ। ਹੂੰ।
ਇਹਦਾ ਬਾਈ ਵਾਜਬ ਰੇਟ ਹੀ ਆਪਾਂ ਰੱਖਿਆਗਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਠੀਕ ਹੈ। ਦਿਨ ਕਿੰਨੇ ਲੈ ਜੂ ਪ੍ਰਦੀਪ?
ਬਸ ਤਿਆਰ ਹੀ ਆ ਬਾਈ ਜੀ, ਦਾ ਹਫਤਾ ਲੈ ਵੀ ਸਕਦੀ ਆ, ਪੰਜ ਚਾਰ ਦਿਨਾਂ 'ਚ ਸੂ ਵੀ ਸਕਦੀ ਆ।
ਠੀਕ ਹੈ।
ਬਹੁਤ ਸੋਹਣਾ ਚਵਾਈ ਵਾਲਾ ਥਣ ਲੱਗਿਆ, ਬਾਡੀ weight, colour, breed, ਨਸਲ, ਸਾਰਾ ਰਿਕਾਰਡ ਆ।
ਠੀਕ ਹੈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ ਦੋਸਤੋ, ਹਾਈਟ ਲੈਂਥ ਫੁੱਲ ਹੈ।
ਹੁਣ ਦੇਖੋ ਜਿਵੇਂ ਬਾਈ ਆਪਾਂ ਵੀਰ ਤੋਂ ਕਿਸੇ ਤੋਂ ਮੰਗਾਂਗੇ, ਅਗਲਾ ਭਰਾ ਕਹੂਗਾ ਬੜਾ ਮੁੱਲ ਮੰਗਦੇ ਆ।
ਹੂੰ
ਬਹੁਤ ਬਾਈਆਂ ਦੇ ਫੋਨ ਆਉਂਦੇ ਨੇ ਬਾਈ ਮੁੱਲ। ਬਾਈ ਪਤਾ ਕੀ ਹੈ, ਜਿਹੜਾ ਚੰਗਾ ਜਾਨਵਰ ਆ, ਹੁਣ ਆਪਾਂ ਨੂੰ ਕਿੰਨੇ ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ, ਐ ਮੰਨ ਕੇ ਚੱਲੋ ਵੀ ਜੇ ਆਪਣੇ ਰੇਟ ਵੱਧ ਹੋਣ ਫਿਰ ਤਾਂ ਆਪਣੇ ਐਨੀਮਲ ਹੀ ਨਾ ਸੇਲ ਹੋਣ।
ਹੂੰ ਹੂੰ
ਆਪਾਂ ਘੱਟੋ ਘੱਟ ਕਈ ਵਾਰ ਜੇ ਆਪਾਂ ਰੂਟੀਨ 'ਚ ਵੀ ਚਾਹੀਏ, ਆਪਾਂ ਹਫ਼ਤੇ 'ਚ ਪੰਜ ਵੀਡੀਓ ਵੀ ਬਣਾ ਸਕਦੇ ਹਾਂ ਰੋਜ਼ ਦੀ।
ਬਿਲਕੁਲ, ਇਹ ਗੱਲ ਮੈਂ ਕਈ ਥਾਵਾਂ ਤੇ ਜ਼ਿਕਰ ਕੀਤਾ ਵੀ ਬਾਈ ਵੱਲੋਂ ਇਹ ਆਫਰ ਹੈ ਵੀ ਹਰ ਰੋਜ਼ ਵੀਡੀਓ ਬਣਾਉਣ ਆ ਜਾਓ, ਪਰ ਦਿੱਕਤ ਇਹ ਹੁੰਦੀ ਹੈ ਵੀ ਏਰੀਆ ਦੂਰ ਆ, ਕੁਛ ਹੋਰ ਭਰਾਵਾਂ ਨਾਲ ਵੀ ਜੁੜੇ ਹੋਏ ਆ ਜਿਨ੍ਹਾਂ ਦੀਆਂ ਵੀਡੀਓ ਬਣਾਉਣੀਆਂ ਪੈਂਦੀਆਂ, ਤਾਂ ਹੀ ਹਫਤੇ 'ਚ ਦੋ ਕੁ ਵੀਡੀਓ ਕਰ ਲਈਦੀਆਂ। ਇਦੋਂ ਅੱਗੇ ਥੋੜੀ ਕੱਚੀ ਗਾਂ ਹੈ ਹਜੇ।
ਇਹਦੇ ਬਾਈ ਦਿਨ ਪਏ ਨੇ, ਜੇ ਕੋਈ ਵੀਰ ਭਰਾ ਕੇਅਰ ਕਰਨ ਵਾਲਾ, ਦੁੱਧ ਦੀ ਰਿਪੋਰਟ ਬਾਈ ਨੇ ਆਪਾਂ ਨੂੰ ਫਾਰਮ ਵਾਲਿਆਂ ਨੇ ਦੱਸਿਆ ਵੀ ਅਸੀਂ ਚੌਂਤੀ ਤੋਂ ਪੈਂਤੀ ਕਿਲੋ ਇਹਦਾ ਪਲੂਣ ਦਾ ਚੋਇਆ ਬਾਈ।
ਹੂੰ ਹੂੰ ਹੂੰ
ਜਿਹੜੇ ਦੇ ਦਿਨ ਨੇ ਅੱਜ ਅਠਾਰਾਂ ਦਿਨ ਇਹਦੇ ਬਾਕੀ ਨੇ। ਬਾਕੀ ਰੇਟ ਇਹਦਾ ਬੜਾ ਪਿਆਰਾ ਬਾਈ ਅੱਜ ਵਾਲਾ, ਇੱਕ ਲੱਖ ਤੇ ਦਸ ਹਜ਼ਾਰ ਦੀ ਵੈੜ ਦੇ ਦਾਂਗੇ।
ਹੂੰ ਠੀਕ ਹੈ, ਤੋਰੀ ਬਾਈ।
ਤੋਰ।
ਅਠਾਰਾਂ ਦਿਨ ਬਾਕੀ ਦੋਸਤੋ, ਤੁਸੀਂ ਵੀਹ ਦਿਨ ਮੰਨ ਕੇ ਖਰੀਦ ਲਿਓ, ਦੁੱਧ ਲਾਉਣਾ ਸ਼ੁਰੂ ਕਰਤਾ ਹੈ।
ਹਾਂ, ਬਾਕੀ ਹੋਰ ਬਾਈ ਗੱਲ ਤੁਹਾਡੀ ਗੱਲ ਵਿਚਾਲੇ ਆ, ਤਿਆਰੀ ਤੇ ਵੈੜ ਬਾਈ ਡੇਢ ਲੱਖ ਤੋਂ ਪਲੱਸ ਦੀ ਗਊ ਆ, ਪਰ ਆਪਣੀ ਇਹ ਆਦਤ ਹੁੰਦੀ ਆ ਵੀ ਆਪਣੇ ਕੋਲੇ ਜੇ ਜਾਨਵਰ ਆ ਗਿਆ, ਨਫਾ ਜਾਇਜ਼ ਮਾਰਜਨ ਤੇ ਅਗਲੇ ਦੇ ਘਰੇ ਜਾਨਵਰ ਵਗ ਜੂ।
ਹੂੰ ਲਿਆਈ ਬਾਈ ਵਾਪਸ। ਤੋ ਦੋਸਤੋ ਚੰਗੀ ਹਾਈਟ ਲੈਂਥ ਦੀ ਹੈ, ਪੇਟ ਵਾਲੀ ਗਾਂ, ਅਠਾਰਾਂ ਦਿਨ ਬਾਕੀ ਹੈ, ਇੱਕ ਲੱਖ ਦਸ ਹਜ਼ਾਰ ਅੱਜ ਦਾ ਰੇਟ।
ਬਹੁਤ ਟੌਪ ਦੀ ਗਾਂ ਬਾਈ, ਜਿੱਦਾਂ ਆਪਾਂ ਕਹਿ ਦਿੰਨੇ ਆ ਇੱਕ ਨਾਰਮਲ ਗਾਂ ਹੁੰਦੀ ਆ, ਤੇ ਤਿਆਰੀ ਵੀ ਦੁੱਧ ਵੀ ਤੀਹ ਤੋਂ ਬਾਹਰ।
ਹੂੰ
ਤੇ ਅੱਜ ਵਾਲਾ ਜਿਹੜਾ ਰੇਟ ਆ, ਕੋਈ ਵੀਰ ਕਿਤੇ ਮਰਜ਼ੀ ਟਰਾਈ ਕਰ ਲੇ।
ਹੂੰ
ਇਹਦੇ ਅੱਡਰ ਦੀ ਬਾਈ ਸਪੇਸ ਇੰਨੀ, ਚਲੋ ਦੇਖ ਜੇ ਆਪਾਂ ਵੀ ਤਿਆਰ ਕਰਕੇ ਵੇਚੀ ਬਾਈ, ਆਪਾਂ ਵੀ ਉਸੇ ਰੇਟ ਵੇਚਾਂਗੇ।
ਹੂੰ
ਚਲੋ ਆਹ ਦੇਖੋ ਅੱਜ ਕਿੰਨਾ ਸੋਹਣਾ ਢਾਂਚਾ ਇਹਦਾ, ਹਾਈਟ ਦੇਖ ਲਓ, ਆਈਡੀਆ।
ਸਹੀ ਹੈ, ਸਹੀ।
ਇਹ ਨਾ ਵਿੱਚ ਵੀਰ ਕਹਿੰਦੇ ਪਤਾ ਰੇਟ ਜਾਇਜ਼ ਮੰਗ ਲਿਆ ਵੀ ਗਾਂ ਦਾ, ਚਲੋ ਆਪਣੇ ਕੋਲੇ ਜਾਇਜ਼ ਆਈ, ਆਪਾਂ ਜਾਇਜ਼ ਦੇ ਦਿੰਦੇ।
ਹੂੰ ਇਹ ਤੋਂ ਅੱਗੇ ਬਾਈ ਜਿਹੜੀ ਵੈੜ,
ਇਹ ਬੈਠ ਦੇਵਾਂਗੇ ਬਾਈ ਜੀ ਡੇਢ ਲੱਖ ਰੁਪਏ ਦੀ ਵੱਛੀ।
ਠੀਕ ਹੈ, ਕਿੰਨਾ ਚਿਰ ਲਊਗੀ?
ਦਿਨ ਇਹਦੇ ਦਸ ਤੋਂ ਪੰਦਰਾਂ ਦਿਨ ਬਾਕੀ ਆ, ਦਸ ਦਿਨ ਤੱਕ ਕਨਫਰਮ ਬਾਕੀ ਆ।
ਹੂੰ
ਦੁੱਧ ਮੰਨ ਕੇ ਤੀਹ ਤੋਂ ਬਾਹਰ। ਇਹ ਸਾਰੇ ਜਾਨਵਰ ਬਾਈ ਦੋ ਕੁ ਵੱਛੀਆਂ ਨੇ ਪੱਚੀ ਕਿਲੋ ਵਾਲੀਆਂ, ਬਾਕੀ ਤੀਹ ਤੋਂ ਪਲੱਸ ਵਾਲੀਆਂ ਨੇ।
ਹੂੰ
ਤੋਰ ਦੇ ਬਾਈ,
ਤੋਰੀ ਵੀ ਡੇਢ ਲੱਖ ਰੁਪਇਆ ਰੇਟ ਆ ਦੋਸਤੋ। ਦਿਨ ਹਜੇ ਵੀ ਲੈਂਦੀ ਹੈ ਸੂਣ ਚ, ਫਿਕਸ ਹਵਾਨਾ ਰੱਖੂਗੀ, ਥਣ ਇਹਦੇ ਵੀ ਹੱਥੀ ਚਵਾਈ ਵਾਲੇ ਆ। ਉੱਤੋਂ ਸਟਰਕਚਰ ਦੀ ਜਿਹੜੀ ਚੌੜਾਈ ਹੈ, ਇਹ ਕੱਲਾ ਕਹਿਣ ਦੀ ਗੱਲ ਨਹੀਂ ਹੋਊਗੀ, ਤੁਸੀਂ ਵੀਡੀਓ 'ਚੋਂ ਅੰਦਾਜ਼ਾ ਲਾ ਲਓਗੇ।
ਬਹੁਤ ਟੌਪ ਦੀ ਬਾਈ, ਗੈਪ ਬਾਈ ਬਹੁਤ ਗੈਪ। ਇੱਕ ਹੋਰ ਆ ਬਾਈ, ਇੱਕ ਨੰਬਰ ਤੋਂ ਲੈ ਕੇ ਲਾਸਟ ਨੰਬਰ ਤੱਕ ਜਿੰਨੀਆਂ ਗਾਵਾਂ ਦਿਖਾਵਾਂਗੇ ਇੱਕ ਤੋਂ ਇੱਕ ਦਿਖਾਵਾਂਗੇ, ਵੀ ਇਹ ਨਹੀਂ ਹੈਗਾ ਸਿਰਫ ਵੀਡੀਓ ਬਣਾਉਣ ਦੇ ਮਾਰੇ ਦੋ ਕੁ ਵਧੀਆ ਲਾ ਕੇ ਮੁੜ ਕੇ ਸਿੰਪਲ ਜਨ।
ਹੂੰ
ਹੁਣ ਇਹਦੇ ਬਾਈ ਜਿਹੜੇ ਦੇ ਅੰਗ ਪੈਰ ਨੇ ਇੰਨੇ ਜ਼ਿਆਦਾ ਵਧੀਆ ਨੇ, ਆਹ ਚੀਜ਼ਾਂ ਦਾ ਗੈਪ ਦੇਖਿਓ ਉਹਦਾ ਕਿੰਨਾ ਜ਼ਿਆਦਾ ਉੱਪਰੋਂ।
ਹੂੰ ਕਾਫੀ ਚੌੜੀ,
ਕਹਿ ਦਿੰਨੇ ਆਪਾਂ ਬਾਈ ਇੱਥੋਂ ਦੇਖ ਲਾ, ਐ ਮੰਨ ਕੇ ਚੱਲ ਪਾ ਵੀ ਢਾਈ ਗਿੱਠਾਂ ਤੋਂ ਇਹਦੀ ਇੰਨੀ ਉਹ ਆ,
ਸਹੀ। ਸੋ ਹਵਾਨਾ ਵੀ ਦੇਖ ਸਕਦੇ ਹੋ ਕੱਟ ਵਾਲਾ ਹੈ।
ਜਿੰਨਾ ਲੇਵਾ ਬਣਾਊ ਬਾਈ ਚੌੜਾ ਫਾੜੀਆਂ ਵਾਲਾ ਲੇਵਾ ਬਣਾਊ।
ਇਹ ਤੋਂ ਅੱਗੇ ਪ੍ਰਦੀਪ ਜਿਹੜੀ ਗੱਲ।
ਜਿਹੜੀ ਇਹ ਵਹਿੜ ਆ ਬਾਈ, ਇਹਦਾ ਮਾਲਕਾਂ ਜਿਹੜੇ ਫਾਰਮ 'ਚ ਆਪਾਂ ਇਹਦੇ ਲਾਗੇ ਲਈ ਆ ਬਾਈ, ਬੱਤੀ ਤੇਤੀ ਕਿਲੋ ਦੁੱਧ ਪਲੂਣ ਦਾ ਦੱਸਿਆ ਬਾਈਆਂ ਨੇ ਚੋਇਆ, ਤੇ ਇਹਦਾ ਅੱਜ ਵਾਲਾ ਰੇਟ ਬਾਈ ਇੱਕ ਲੱਖ ਦਸ ਹਜ਼ਾਰ ਰੁਪਇਆ ਲੈਣ ਦੇਣ।
ਹੂੰ ਹੂੰ ਠੀਕ ਹੈ।
ਬਹੁਤ ਸੋਹਣੀ ਤਿਆਰ ਹੋ, ਜਿੰਨੀ ਕਹਦੇ ਉਨੀ ਬਾਈ, ਹਫਤੇ ਦੇ ਵਿੱਚ ਵਿੱਚ ਇਹ ਜਮਾ ਫੁੱਲ ਤਿਆਰ ਹੋ ਜੂ।
ਸੋ ਇੱਕ ਹਫ਼ਤੇ ਚ ਤਿਆਰ ਹੋ ਜੂ ਦੋਸਤੋ, ਇੱਕ ਲੱਖ ਤੇ ਦਸ ਹਜ਼ਾਰ ਇਹਦਾ ਰੇਟ ਹੈ। ਹਵਾਨਾ ਇਹਦਾ ਵੀ ਚੰਗਾ ਰਹੂਗਾ, ਖੁੱਚਾਂ ਤੋਂ ਉੱਤੇ ਹੀ ਹੈ।
ਬਾਕੀ ਬਾਈ ਇੱਕ ਆਈਡੀਆ ਹੁੰਦਾ ਹਰੇਕ ਭਰਾ ਨੂੰ। ਬਾਕੀ ਜਦੋਂ ਵੀ ਵੀਰ ਚਾਹੇ ਆਪਣੇ ਕੋਲੇ ਰਾਤ ਨੂੰ ਵੀ ਆ ਜੇ, ਆਪਣੇ ਕੋਲੇ ਜਾਨਵਰ ਹੋਊਗਾ, ਵੀ ਇਹ ਨਹੀਂ ਆਪਾਂ ਵੀ ਵੇਚਤੀਆਂ।
ਹੂੰ, ਸਹੀ ਹੈ।
ਹੁਣ ਬਹਿੜਾ ਆਪਣੇ ਪੰਜ ਛੇ ਹੋਰ ਵੀ ਪਰਚੇਜ ਕੀਤੇ ਹੋਏ ਨੇ, ਉਹ ਸੁਬਾਹ ਆਉਣਗੀਆਂ, ਥੋੜਾ ਗਰਮੀ ਕਰਕੇ ਆਪਾਂ ਮੰਗਾਈਆਂ ਨਹੀਂ ਸੀ।
ਹੂੰ
ਹੁਣ ਇਹਦੇ ਵੀ ਅੱਡਰ ਦੀ ਕੁਆਲਿਟੀ ਬਾਈ, ਆਹ ਚੀਜ਼ਾਂ ਦੇਖੋ ਕਿੰਨੀ ਸਪੇਸ ਆ ਹਲੇ ਖਿੱਚਣ ਦੀ ਇੰਨੀ ਕੁ ਵਧੀਆ ਬਾਈ।
ਹੂੰ,
ਚੀਪਾ ਇਹਦਾ ਇੰਨਾ ਕੁ ਪਿਆਰਾ ਚੀਪਾ ਮਾਰਦੀ ਆ, ਲੈ ਜਮਾ ਚਿੱਟਾ ਬਾਈ, ਤੇਲ ਵਰਗਾ ਚੀਪਾ।
ਸਹੀ।
ਤੋਰੀ ਬਾਈ ਨੂੰ। ਇਹ ਪਹਿਲਾ ਸੂਆ ਆ ਗਈ ਬਾਈ ਅੱਗੇ।
ਹੂੰ,
ਇਹਦੇ ਮਗਰ ਬਾਈ ਬੱਚੀ ਆ, ਬੱਚੀ ਆ ਨਾ, ਕ੍ਰਾਸ ਬੱਚੀ ਆ ਬਾਈ।
ਠੀਕ ਹੈ।
ਤੇ ਮੰਨ ਕੇ ਚੱਲ ਪੋ ਚਾਰ ਦੰਦ ਆ।
ਹੂੰ
ਦੁੱਧ ਜਿਹੜਾ ਇਹਨੇ ਜੈਨੂਅਨ ਜਾਂ ਦੁੱਧ ਦੇਣਾ, ਦੁੱਧ ਦਊਗੀ ਬਾਈ ਜੀ ਪੱਚੀ ਕਿਲੋ।
ਹੂੰ
ਗਰਮੀ ਦੇ ਹਿਸਾਬ ਦੇ ਮੌਸਮ ਨਾਲ ਜਮਾ ਇੱਕ ਨੰਬਰ ਵੈੜ, ਅੱਡਰ ਕੁਆਲਿਟੀ ਬੜੀ ਵਧੀਆ। ਇਹਦਾ ਰੇਟ ਜਿਹੜਾ ਬਾਈ ਜਮਾ ਲੈਣ ਦੇ ਨਾਲ ਇੱਕ ਲੱਖ ਸਤਾਰਾਂ ਹਜ਼ਾਰ ਫਿਕਸ ਰੇਟ ਇੱਥੇ ਬੰਦੇ।
ਇੱਕ ਸਤਾਰਾਂ। ਵੱਛੀ ਇਹੀ ਹੈ ਜਿਹੜੀ ਇੱਥੇ ਬੈਠੀ?
ਹਾਂਜੀ ਬਾਈ, ਕ੍ਰਾਸ ਬੱਚੀ ਆ, ਆਪਾਂ ਜੋ ਚੀਜ਼ ਆ ਹਨਾ।
ਸਹੀ।
ਹਾਂਜੀ,
ਸੋ ਦੋਸਤੋ ਥੋੜਾ ਆਪ ਵੀ ਕ੍ਰਾਸ ਅੰਗ ਹੈ ਤੇ ਕ੍ਰਾਸ ਬਰੀਡ ਹੀ ਵੱਛੀ ਨੂੰ ਜਨਮ ਦਿੱਤਾ, ਗਰਮੀ 'ਚ ਚੰਗੀ ਰਹੂਗੀ, ਦੁੱਧ ਦੁੱਧ ਸੇਵਾ।
ਉਹ ਜਿਹੜੀ ਚੀਜ਼ ਆ ਬਾਈ, ਇਸ ਕਰਕੇ ਆਪਾਂ ਬੱਚੇ ਮੂਹਰੇ ਬੰਨੀ ਦੇ ਨੇ।
ਹੂੰ,
ਵਿੱਚ ਵੀਰ ਕਹਿੰਦੇ ਨੇ ਮੁੜ ਕੇ ਬਾਈ ਇੱਕ ਕਾਲੀ ਡੱਬੀ ਇਹਦੀ ਸੀ ਆ, ਦੂਜੀ ਇਹਦੀ ਸੀ। ਬਾਕੀ ਬਾਈ ਅੱਡਰ ਦੀ ਸ਼ੇਪ ਇਹਦੀ ਕਰਮ ਵਾਲੀ ਦੀ ਬੜੀ ਸ਼ਾਨਦਾਰ। ਐ ਮੰਨ ਕੇ ਚੱਲ ਪੋ ਇਹ ਸਿਰਫ ਡੰਗ ਦੀ ਵੀਡੀਓ ਆ, ਵੀ ਜੇ ਆਪਾਂ ਕਹੀਏ ਵੀ ਪਤਾ ਨਹੀਂ ਕੋਈ ਵੀਡੀਓ ਬਣਾਉਣ ਦੇ ਮਾਰੇ ਆਪਾਂ ਦੁੱਧ ਰੋਕ ਕੇ ਬਣਾਈਏ, ਉਹ ਚੀਜ਼ ਨਹੀਂ।
ਠੀਕ ਹੈ। ਹੂੰ
ਅੱਗੇ ਬਾਈ ਆ ਪਹਿਲਾ ਸੂਆ ਆ ਗਈ, ਇਹ ਬਾਈ ਰਾਤ ਸੂਈ ਸੀ। ਤੋਰ ਬਾਈ, ਇਹਨੇ ਬੱਚੀ ਨੂੰ ਜਨਮ ਦਿੱਤਾ ਬਾਈ, ਰਮਾਡਾ ਦਾ ਸੀਮਨ ਲੱਗਿਆ ਦੱਸਿਆ ਹੀ ਬਾਈਆਂ ਨੇ, ਬੱਚੀ ਨੂੰ ਜਨਮ ਦਿੱਤਾ ਇਹਨੇ।
ਹੂੰ ਕੀ ਰੇਟ ਰਹਿਣਾ ਇਹਦਾ?
ਇਹਦਾ ਜਮਾ ਵਾਜਬ ਰੇਟ ਬਾਈ ਬਾਨਵੇਂ ਹਜ਼ਾਰ ਰੁਪਈਆ। ਨਾੜਾਂ ਨੂੜਾਂ ਬੜੀਆਂ ਬਾਈ ਅੱਡਰ ਤੇ।
ਬਾਨਵੇਂ ਹਜ਼ਾਰ ਰੇਟ ਆ ਦੋਸਤੋ, ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਲਿਆ ਬਾਈ।
ਗਰਮੀ ਦੇ ਹਿਸਾਬ ਨਾਲ ਬਾਈ ਬਾਈ ਤੇਈ ਕਿਲੋ ਦੁੱਧ ਤਾਂ ਇਹ ਮਰਦੀ ਨਹੀਂ।
ਠੀਕ ਹੈ।
ਅੱਗੇ ਉੱਤੇ ਅੱਗੇ ਕੇਆਰ ਦੇ ਉੱਤੇ ਵੀ ਹੁੰਦਾ ਹਨਾ, ਵੀ ਕਿੰਨਾ ਵੀ ਦੇ ਦੋ।
ਹੂੰ
ਤੇ ਬੱਚਾ ਇਹਦੇ ਮਗਰ ਬੜਾ ਸ਼ਾਨਦਾਰ।
ਹੂੰ
ਖੜੀ ਕਰੀ ਬੱਚੀ ਪੁੱਤ, ਜੇਰ ਵਗੈਰਾ ਓਕੇ ਰਿਪੋਰਟ ਆ ਜੀ। ਖੜੀ ਕਰ ਦੇ, ਉਹਨਾਂ ਨੂੰ ਕਰ ਦੇ, ਉਹਨਾਂ ਨੂੰ ਦਿਖਾ ਦੇ, ਬਾਹਰ ਨੂੰ ਕੱਢ ਲਾ ਇੱਥੇ, ਹੁਣ ਦਿਖਾ ਦੇ। ਬਹੁਤ ਪਿਆਰਾ ਬੱਚਾ ਬਾਈ।
ਸੋ ਵੱਛੀ ਦੇਖੋ ਦੋਸਤੋ, ਸੋਹਣੇ ਕੱਦ ਕਾਠ ਦੀ ਗਾਂ ਬਣਨੀ ਹੈ।
ਅੱਗੇ ਗਿਰਲੈਂਡੋ ਆ ਗਈ ਜੀ। ਤੋਰ ਬਾਈ, ਬਾਹਰ ਨੂੰ ਕੱਢ ਲੰਬੀ, ਕੱਢ ਕੱਢ।
ਪ੍ਰਦੀਪ ਇਹਨੂੰ ਬਾਹਰ ਨੂੰ ਕੱਢ ਲਾ ਬਾਈ। ਪ੍ਰਦੀਪ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਬਾਈ ਤਾਜੀ ਸੂਈ ਆ, ਕੱਲ, ਹਾਂ ਕੱਲ ਵਾਲੀ ਰਾਤ ਨੂੰ ਸੂਈ ਆ ਇਹ।
ਹੂੰ, ਠੀਕ ਹੈ।
ਤੇ ਜਿਹੜੀ ਦੁੱਧ ਦੀ ਰਿਪੋਰਟ ਬਾਈਆਂ ਨੇ ਦੱਸਿਆ ਆਪਾਂ ਨੂੰ ਵੀਹ ਤੋਂ ਬਾਈ ਕਿਲੋ ਦੀ।
ਹੂੰ
ਬਾਕੀ ਬਾਈ ਜਿਵੇਂ ਆਪਾਂ ਕਹਿੰਦੇ ਨੇ ਵੀ ਅਮਰਤ ਵਾਲਾ ਦੁੱਧ ਹੀ ਦੇਣਾ ਇਹਨੇ, ਜਿੱਦਾਂ ਆਪਾਂ ਕਹਿੰਦੇ ਵੀ ਜਮਾਂ ਸਿਰੇ ਵਾਲਾ, ਇੰਨਾ ਕੁ ਵਧੀਆ ਦੁੱਧ ਦੇਊਗੀ।
ਹੂੰ ਹੂੰ
ਮੱਝਾਂ ਮੰਨ ਕੇ ਮੱਝ ਨਾਲੋਂ ਵੀ ਜ਼ਿਆਦਾ ਵਧੀਆ ਸ਼ਾਨਦਾਰ ਆ, ਥਣ ਥੁਣ ਹੱਥੀ ਚਬਾਈ ਵਾਲਾ। ਤੇ ਅਠਾਰਾਂ ਤੋਂ ਵੀਹ ਕਿਲੋ ਦੁੱਧ ਦੀ ਰਿਪੋਰਟ ਦਿੱਤੀ ਆ ਬਾਈ।
ਠੀਕ ਹੈ।
ਤੇ ਜਿੰਨੀ ਹੈਗੀ ਆ ਬਾਈ ਸਾਰੀ ਜੈਨੂਅਨ ਟੌਪ ਦੀ ਚੀਜ਼ ਆ।
ਕੀ ਰੇਟ ਰਹੂਗਾ ਪ੍ਰਦੀਪ?
ਰੇਟ ਇਹਦਾ ਪਚਾਨਵੇਂ ਹਜ਼ਾਰ ਰੁਪਏ ਬਾਈ।
ਰੇਟ ਪਚਾਨਵੇਂ ਹਜ਼ਾਰ ਹੈ। ਪ੍ਰਦੀਪ ਦੋ ਵੱਛੀਆਂ ਵੀ ਖੜੀਆਂ ਹੈ,
ਦੋ ਬੱਚੀਆਂ ਬਾਈ, ਹਾਂ ਦੋ ਬੱਚੀਆਂ ਨੇ, ਇੱਕ ਬੱਚਾ ਹੈਗਾ, ਇੱਕ ਆ ਬੱਚੀ ਹੈਗੀ, ਖੀਰੀ ਆ ਬਾਈ, ਦੰਦ ਪੱਟੀ।
ਕੀ ਰੇਟ ਰਹੂਗਾ ਪ੍ਰਦੀਪ?
ਰੇਟ ਬਾਈ ਇਹ ਬੱਚੀ ਦਾ ਜੈਸ ਨੂੰ ਆਪਾਂ ਪਚਵੰਜਾ ਹਜ਼ਾਰ ਦੀ ਦੇਣੀ ਆ, ਦੂਜੀ ਬੱਚਾ ਦੇਣਾ ਪੈਂਤੀ ਹਜ਼ਾਰ ਦਾ।
ਪਿਆਰ ਨਹੀਂ ਪੁੱਤ, ਪਿਆਰ। ਦੇਖੋ ਬਾਈ, ਜਮਾਂ ਦੋ ਦੰਦ ਬਾਈ, ਅਸਲ ਡਾਇਮੰਡ ਪੀਸ ਆ ਬਾਈ।
ਸੋ ਖੀਰੀ ਬਸ ਠੀਕ ਹੈ ਪ੍ਰਦੀਪ, ਓਕੇ। ਸੋ ਦੋਸਤੋ ਖੀਰੀ ਹੈ।
ਚਲੋ ਇਹ ਤਾਂ ਥੋੜਾ ਖੁੱਲੀਆਂ ਹੁੰਦੀਆਂ ਕਰਕੇ ਨਾ ਪਤਾ ਲੱਗਦਾ ਇੱਥੇ। ਹੁਣ ਦੇਖਿਓ ਤੁਸੀਂ ਇਹੀ ਵੱਛੀ, ਉਹ ਗੇਟ ਲਾ ਦੇ ਮੰਨ ਕੇ ਥੋੜਾ ਖੁੱਲੇ ਆਉਂਦੇ ਇੱਥੇ ਆਪਾਂ ਬੰਨ ਦਿੰਦੇ ਜਦੋਂ, ਉਦੋਂ ਉਹਦੇ ਟੌਰ ਦੀ ਥੋੜਾ ਫਰਕ ਪੈ ਜਾਂਦਾ।
ਹੂੰ ਹੂੰ
ਹੁਣ ਇਹੀ ਬੱਚਾ ਹੈਗਾ ਬਾਈ, ਜਿਵੇਂ ਆਪਾਂ ਕਹਿੰਦੇ ਦੋ ਲੱਖ ਦੀ ਤਿਆਰ ਹੋ ਕੇ ਵੀ ਇਦਾਂ ਦਾ ਬੱਚਾ ਵਿਕਦਾ ਬਾਈ। ਚੱਲ ਪੁੱਤ ਹੁਣ ਉਧਰ ਨੂੰ ਚੱਲ, ਚੱਲ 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 ਬੇਟੇ ਚੱਲ।
ਵੱਛੀ ਦੀ ਬਣਤਰ ਦੇਖ,
ਹੁਣ ਹੁਣ ਦੇਖਿਓ
ਖੁੱਲੀ ਫਿਰਦੀ ਆਈ ਹੈ ਦੱਸੋ, ਤੇ ਖੁੱਲੀ ਫਿਰਦੀ ਮਸਤ ਰਹੂਗੀ, ਸੋਹਣੀ ਵੈੜ।
ਪੂਰੀ ਬਾਈ ਟੌਪ ਬਰੀਡ ਦੇ ਵਿੱਚ ਆ ਗਈ। ਮਾੜਾ ਨੇੜਿਓਂ ਕਰਕੇ ਦਿਖਾ ਦੇ ਐਨ, ਮੰਨ ਕੇ ਉਹਦੇ ਖੜੀ ਦਾ ਪਤਾ ਲੱਗ ਜੂ ਵੀ ਅਸਲ ਜਮਾ ਬਰੀਡ ਵਾਲਾ ਜਾਨਵਰ ਆ ਵੀ ਜਮਾ ਸਿਰੇ ਵਾਲੀ। ਅੱਗੇ ਬੱਚਾ ਬਾਈ ਇਹ ਵੀ ਪੂਰਾ ਸ਼ਾਨਦਾਰ ਐਨ ਪੂਰੀ ਕੁਆਲਿਟੀ ਦੇ ਵਿੱਚ ਆ ਗਿਆ।
ਉਹ ਜ਼ੂਮ ਕਰ।
ਜਿਵੇਂ ਹੁਣ ਬਾਈ ਪਾਲਣਾ ਚੰਗਾ ਜਾਨਵਰੀ ਪਾਲਣ ਦਾ ਫਾਇਦਾ।
ਹੂੰ ਸਹੀ ਹੈ। ਸੋ ਇਹਦਾ ਰੇਟ ਪੈਂਤੀ ਹਜ਼ਾਰ।
ਇਹਦਾ ਪੈਂਤੀ ਹਜ਼ਾਰ ਰੁਪਏ।
ਸੋ ਅੱਜ ਦੀ ਵੀਡੀਓ ਦੇ ਪਸ਼ੂ ਦੋਸਤੋ ਬਾਈ ਪ੍ਰਦੀਪ ਕੋਲ ਵਿਕਾਊ ਸੀ, ਤੁਸੀਂ ਸਾਰੇ ਦੇਖ ਲਏ ਆ। ਹੁਣ ਤੁਹਾਡਾ ਕੰਮ ਆ ਵੀ ਤੁਸੀਂ ਆ ਕੇ ਦੇਖੋ ਤੇ ਤਸੱਲੀ ਕਰਕੇ ਖਰੀਦੋ। ਧੰਨਵਾਦ।